ਸਿੰਘ ਸ਼ੇਰ ਹੁੰਦਾ, ਪਰੌਂਠਾ ਨਹੀਂ ਹੁੰਦਾ, ਤੇ ਤੁਸੀਂ ਕਿਸ ਮਤਲਬ ਨਾਲ ਪਰੌਂਠੇ ਨੂੰ ਸਿੰਘ ਬਣਾਈ ਜਾਂਦੇ ਹੋ? ਇੱਕ ਨੌਜਵਾਨ ਨੇ ਰੈਸਟੋਰੈਂਟ ਖੋਲ੍ਹਿਆ ਅਤੇ ਉਸ ਦੇ ਵਿੱਚ ਪੀਜ਼ਾ ਕਿੰਗ ਅਤੇ ਪਰੌਂਠਾ ਸਿੰਘ ਨਾਮ ਦਾ ਇੱਕ ਲੋਗੋ ਲਗਾ ਦਿੱਤਾ, ਜਿਸ ਨੂੰ ਲੈ ਕੇ ਉੱਥੇ ਨਿਹੰਗ ਸਿੰਘ ਪਹੁੰਚੇ ਅਤੇ ਉਸ ਨੂੰ ਪੁੱਛਣ ਲੱਗੇ ਕਿ ਜਿਹੜਾ ਸਿੰਘ ਸ਼ਬਦ ਹੈ ਉਸ ਦੀ ਮਹੱਤਤਾ ਕੀ ਹੈ ਅਤੇ ਤੁਸੀਂ ਕਿਸ ਆਧਾਰ ਦੇ ਉੱਤੇ ਜਿਹੜੇ ਪਰੌਂਠੇ ਨੂੰ ਸਿੰਘ ਸ਼ਬਦ ਦਿੱਤਾ ਹੈ, ਅਤੇ ਸਿੰਘ ਸ਼ੇਰ ਹੁੰਦਾ ਹੈ, ਪਰੌਂਠਾ ਨਹੀਂ ਹੁੰਦਾ। ਅਤੇ ਉਹਨਾਂ ਨੇ ਹੋਰ ਉਹਨੂੰ ਕੀ ਕਿਹਾ, ਉਹ ਤੁਹਾਨੂੰ ਦੱਸਦੇ ਹਾਂ।
ਭਾਜੀ, ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਆ। ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ, ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ? ਸਿੰਘ ਦਾ ਮਤਲਬ ਸ਼ੇਰ ਹੁੰਦਾ। ਮਹਾਰਾਜ ਜੀ, ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ, ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ? ਨਹੀਂ, ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ? ਉੱਚੀ ਚ ਕਰ ਲਾ। ਮੇਰਾ ਵੀਰ ਇੱਥੇ ਰੈਸਟੋਰੈਂਟ ਚ ਆ, ਮੇਰਾ ਵੀਰ ਰੈਸਟੋਰੈਂਟ ਚ ਆ, ਮੇਰਾ ਵੀਰ ਰੈਸਟੋਰੈਂਟ ਚ ਆ।
ਇੱਕ ਮਿੰਟ ਵੇਖਣਾ ਸਰ ਜੀ, ਉਹ ਬਾਹਰ ਬੈਠੇ ਨੇ। ਇਹ ਆਸਟ੍ਰੇਲੀਆ ਬੈਠੇ ਨੇ, ਇਹ ਓਨਰ ਨੇ ਮੇਨ।
ਪ੍ਰੈਸ ਵਾਲੇ ਆਏ ਬੈਠੇ ਆ, ਪ੍ਰੈਸ ਵਾਲੇ ਆਏ ਬੈਠੇ ਆ।
ਇਹ ਆਸਟ੍ਰੇਲੀਆ ਹੈਗੇ, ਇਹ ਓਨਰ ਨੇ ਮੇਨ।
ਮੈਂ ਵੀ ਪਿਆਰ ਨਾਲ ਹੀ ਗੱਲ ਕਰਨ ਡਿਆ ਆ। ਮੈਂ ਰੈਸਟੋਰੈਂਟ 'ਚ ਬੈਠਾ, ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ, ਇੱਥੇ ਆ ਜਾਓ।
ਇਹਨਾਂ ਦਾ ਪਹਿਲੇ ਵੀ ਚੱਲਦਾ, ਇਹ ਵੀ ਇੱਥੋਂ ਹੀ ਆ ਲੋਕਲ।
ਮੈਂ ਕਹਿ ਰਿਹਾ ਇੱਥੇ ਆ ਜਾਓ, ਆਰਾਮ ਨਾਲ ਗੱਲ ਕਰ ਲੈਣੇ, ਪਹੁੰਚੋ ਇੱਥੇ। ਭਾਈ ਸਾਹਿਬ, ਛੇ ਮਹੀਨੇ 'ਚ ਨਹੀਂ ਆਉਣਾ, ਆਪਾਂ ਬੈਠੇ ਹੁਣ ਬੈਠੇ ਆ। ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ, ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ, ਇੱਕ ਪਾਸੇ ਆਪਾਂ ਹੈਪਰ ਹੋ ਰਹੇ ਦੂਜੇ ਬੰਦੇ ਤੇ।
ਸਰ ਜੀ, ਇੱਕ ਮਿੰਟ ਦੇ ਦਿਓ, ਮੈਂ ਉਹਨਾਂ ਨੂੰ ਸਮਝਾਉ, ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਮੈਂ ਬੈਠਾ
ਉੱਚੀ ਆਵਾਜ਼ 'ਚ ਆਪਾਂ ਤੇ ਬੋ- ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ।
ਨਹੀਂ ਇੱਦਾਂ ਦੇ।
ਹਾਂ, ਠੀਕ ਹੈ, ਤੁਸੀਂ ਰਿਕਾਰਡਿੰਗਾਂ ਦਸ ਕਰੋ, ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ?
ਹਾਂ, ਉਹਨਾਂ ਨੂੰ ਚੁੱਪ ਕਰ ਯਾਰ।
ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ? ਭਾਜੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੌਨ ਵੈਜੀਟੇਰੀਅਨ ਹੋ ਜੇ, ਮੇਰੀ ਬੇਨਤੀ ਸੁਣੋ ਇੱਕ ਵਾਰੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੌਨ ਵੈਜੀਟੇਰੀਅਨ ਹੋ ਜੇ, ਪਰ ਨਾਂ ਕਿਉਂ ਰੱਖੀ ਆਪਾਂ? ਦੇਖ, ਮੇਰੀ ਗੱਲ ਸੁਣੋ ਯਾਰ, ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ, ਸਿੰਘ ਦਾ ਨਾਂ ਸ਼ੇਰ ਦਾ ਆ, ਆਪਣੇ ਸਿੰਘਾਂ ਦਾ ਨਾਂ ਆ, ਆਪਾਂ ਕਿਸੇ ਦੂਜੀ ਵਸਤੂ ਦਾ, ਖਾਣ ਵਾਲੀ ਵਸਤੂ ਦਾ ਨਾਂ ਕਿੱਦਾਂ ਰੱਖ ਦਾਂਗੇ? ਹੂੰ ਭਾਈ ਸਾਹਿਬ, ਸਿੰਘਾਂ ਦੇ ਨਾਂ ਤੇ ਹੁੰਦੇ, ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ। ਤੁਸੀਂ ਦੱਸੋ ਪੰਜਾਬ ਦੇ ਵਿੱਚ, ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਵੇਖੋ ਜਵਾਬ ਦਿਓ ਮੈਨੂੰ, ਮੈਨੂੰ ਜਵਾਬ ਦਿਓ। ਜਤਿੰਦਰ ਸਿੰਘ ਅਕਾਲੀ ਨਾਮ ਮੇਰਾ, ਜਤਿੰਦਰ ਸਿੰਘ ਅਕਾਲੀ ਬੁੱਢਾ ਦਲ ਤੋਂ ਬੋਲਦਾ ਆ। ਅਕਾਲੀ ਫੂਲਾ ਸਿੰਘ ਸਾਡਾ ਹੈੱਡਕੁਆਟਰ ਆ, ਜਦੋਂ ਮਰਜ਼ੀ ਆਓ, ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ, ਠੀਕ ਆ। ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ ਕਿ ਪਰੌਂਠਾ ਕਿਹਨੂੰ ਕਹਿੰਦੇ, ਤੁਹਾਨੂੰ ਪਤਾ ਹੈ? ਹੈਲੋ,
ਮੈਂ ਇੱਕ ਮਿੰਟ ਲਾ ਦੇ।
ਰੋਜੋ ਰੋਜੋ ਕੌਣ ਨਹੀਂ ਲਾਉਣਾ ਇੱਕ ਮਿੰਟ।
ਇਹ ਪਾਉ ਕਿਹੜੀ ਕੰਟਰੀ ਹੈ?
ਇਹ ਆਸਟ੍ਰੇਲੀਆ ਬੈਠੇ, ਆਸਟ੍ਰੇਲੀਆ।
ਹੈਂ, ਇਹ ਇੱਥੇ ਬੈਠਾ ਹੁੰਦਾ ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਹੈ।
ਨਹੀਂ ਸਰ ਜੀ, ਓਨਰ ਨੇ ਮੇਨ।
ਤੇ ਫੋਨ ਉਹਨੂੰ ਲਾਉਂਦਾ ਕਿ ਮਤਲਬ ਰੈਸਟੋਰੈਂਟ ਤੇਰਾ ਤੇ ਤੂੰ
ਜੇ ਉੱਥੇ ਸਿੰਘ ਭੇਜ ਦਿੰਦੇ, ਉੱਥੇ ਕਰਾ ਦਿੰਦੇ Interview.
ਮੈਂ ਨਹੀਂ, ਮੈਂ ਕਿਹਾ ਨਾਮ ਹੀ ਚੇਂਜ ਕਰ ਦੇਣਾ ਆਪਾਂ ਵੀ ਲੋਕਲ, ਮੈਂ ਇੱਥੇ
ਉਹਦੀ ਬੇਇੱਜ਼ਤੀ ਐਵੇਂ ਕਰਾਈ ਜਾਂਦਾ ਨਜਾਇਜ਼ ਹੀ।
ਜਦੋਂ ਤੇਰੇ ਨਾਲ ਵਾ, ਤੇਰਾ ਰੈਸਟੋਰੈਂਟ ਹੈ, ਤੂੰ ਕਾਹਤੋਂ ਗੱਲ ਕਰਾਉਣ ਡਿਆ ਕਿਸੇ ਨਾਲ?
ਬੈਠ ਗਿਆ। ਮੇਰਾ ਨਹੀਂ ਹੈਗਾ ਸਰ ਜੀ, ਇਹ ਓਨਰ ਨੇ,
ਰੁਕ ਜਾਓ ਇੱਕ ਮਿੰਟ, ਹੋਲਡ ਕਰੋ ਬਾਈ ਇੱਥੇ ਆ।
ਮੇਨ ਓਨਰ ਹੀ ਇਹ ਨੇ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਦਾਸ ਜਤਿੰਦਰ ਸਿੰਘ ਅਕਾਲੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਦੇਖਿਆ ਜੀ ਰੈਸਟੋਰੈਂਟ ਦੇ ਵਿੱਚ ਆ ਗਿਆ ਜੀ?
ਦੇਖੋ ਜੀ, ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹੀ ਨਗਰੀ ਆ,
ਇੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਇਹ ਜਿਹੜਾ ਮੇਨ ਰਸਤਾ ਅਕਾਲੀ ਫੂਲਾ ਸਿੰਘ ਗੁਰੂ ਜੀ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ, ਉਹ ਰਸਤੇ ਦੀ ਹੱਦ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ, ਪੀਜ਼ਾ ਕਿੰਗ ਤੇ ਪਰੌਂਠਾ ਸਿੰਘ, ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਕਿ ਦੇਖੋ, ਹੋਰ ਵੀ ਬੜੇ ਨਾਂ ਆ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਬੜੇ ਨਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਦੁਨੀਆ ਦੇ ਵਿੱਚ, ਤੁਸੀਂ ਹੋਰ ਨਾਂ ਰੱਖ ਲਓ। ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ, ਆਪਾਂ ਇਸ ਚੀਜ਼ ਦਾ ਇਹਨਾਂ ਨੂੰ ਕੋਈ ਨਹੀਂ, ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ, ਕਰੀ ਜਾਣ, ਸੱਤ ਹੈ ਚੜ੍ਹਦੀ ਕਲਾ। ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ, ਉਹ ਵੀ ਗੁਰਸਿੱਖ ਵੀਰ ਆ, ਆਂਦਾ ਮੈਂ ਸਿੰਘ ਆ, ਪੱਗਾਂ 'ਚ ਸਿਰ ਫਸਾਉਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਝੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿੱਡਾ ਤਗੜਾ ਤੁਹਾਨੂੰ ਰੁਤਬਾ ਦਿੱਤਾ, ਸਿੰਘ ਨਾਂ ਦੇ ਕੇ, ਸ਼ੇਰ ਦਾ ਨਾਂ ਦਿੱਤਾ, ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਹੋ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ, ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਆਪਾਂ ਨਾਂ ਚੇਂਜ ਕਰੀਏ। ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ, ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ, ਜੇ ਦੋ ਤਿੰਨ ਬੋਰਡ ਪਾੜੇ, ਬਾਕੀ ਇੱਕ ਸੌ ਤੋਂ ਪਲੱਸ ਬੋਰਡ ਹੈ ਜਿਹਨਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਆ, ਬਾਕੀ ਲੋਗੋ ਬਣਾਏ, ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਉਸ ਚੀਜ਼ ਦੇ ਉੱਤੇ ਦੁੱਖ ਲੱਗੇ। ਦੇਖੋ, ਸਾਰੇ ਆਪਾਂ ਵੀਰ ਭਰਾ ਆ, ਪੰਜਾਬ ਦੀ ਨਗਰੀ ਆ, ਅੰਮ੍ਰਿਤਸਰ ਸਾਹਿਬ ਦੀ ਨਗਰੀ, ਸਾਰੇ ਰਲ ਮਿਲ ਕੇ ਰਹੀਏ।